ਲਓ ਜੀ, ਅਸੀਂ ਪੋਡਕਾਸਟ ਸ਼ੁਰੂ ਕਰਨ ਲੱਗੇ ਆਂ। ਮੈਂ ਸੀਂਡਲ ਸਾਹਿਬ ਤੇ ਮੇਰੇ ਨਾਲ ਗਿੱਲ ਸਾਹਿਬ। ਗਿੱਲ ਸਾਹਿਬ, ਲਓ ਜੀ, ਆਪਦੇ ਤੁਸੀਂ ਸਵਾਲ ਤੇ ਮੈਂ ਤੁਹਾਨੂੰ ਜਿਹੜੇ ਹੈਗੇ ਤੁਸੀਂ ਮੇਰੇ ਸਵਾਲਾਂ ਦੇ ਜਵਾਬ ਦੇਣੇ।
ਉਹ ਤਾਂ ਠੀਕ ਹੈ ਜੀ, ਪਰ ਤੁਹਾਨੂੰ ਸੀਂਡਲ ਸਾਹਿਬ ਕਿਉਂ ਕਹਿੰਦੇ ਆ?
ਦਰਅਸਲ ਮੈਂ ਤੁਹਾਨੂੰ ਤੇ ਦਰਸ਼ਕਾਂ ਨੂੰ ਸਾਂਝਾ ਕਰਨਾ ਚਾਹੂੰਗਾ। ਅਸਲ ਦੇ ਵਿੱਚ ਨਾ ਜੀ, ਸਰਦੀ ਕਰਕੇ ਮੈਨੂੰ ਜ਼ੁਕਾਮ ਲੱਗਿਆ ਸੀ, ਕਿਸੇ ਪੋਡਕਾਸਟ ਦੇ ਵਿੱਚ ਮੇਰਾ ਨੱਕ ਵਗ ਰਿਹਾ ਸੀ ਤੇ ਮੈਂ ਨਾਲ ਨਾਲ ਕਰ ਰਿਹਾ ਸੀ ਤੇ ਉਹ ਮੈਨੂੰ ਥੱਲੇ ਜਦੋਂ ਵੀਡੀਓ ਕੰਪਲੀਟ ਹੋ ਕੇ ਅਪਲੋਡ ਹੋਈ ਤਾਂ ਲੋਕਾਂ ਨੇ ਥੱਲੇ ਸੀਂਡਲ, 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 ਸੀਂਡਲ ਲਿਖਣਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਨੇ ਮੈਨੂੰ ਸੀਂਡਲ ਕਹਿਣਾ ਸ਼ੁਰੂ ਕਰਤਾ ਤੇ ਆਪਾਂ ਉਸ ਤੋਂ ਬਾਅਦ ਸੀਂਡਲ ਸਾਹਿਬ ਬਣ ਗਏ। ਤੁਸੀਂ ਵੀ ਸੀਂਡਲ ਸਾਹਿਬ ਕਹਿ ਰਹੇ। ਚਲੋ।
ਠੀਕ ਹੈ ਜੀ।
ਹਾਂਜੀ, ਪਹਿਲਾ ਸਵਾਲ। ਗਿੱਲ ਸਾਹਿਬ, ਤੁਹਾਨੂੰ ਕਦੇ ਰੋਟੀ ਖਾਂਦਿਆਂ ਕਦੇ ਛਿੱਕ ਆਈ?
ਹਾਂਜੀ, ਉਹ ਤਾਂ ਨਾਰਮਲ ਗੱਲ ਹੈ ਜੀ। ਕਦੇ ਖਾਂਦੇ ਖਾਂਦੇ ਕੋਈ ਮਸਾਲਾ ਮਸੂਲਾ ਸੰਘ ਨੂੰ ਲੱਗ ਜਾਂਦਾ ਤੇ ਛਿੱਕ ਆ ਹੀ ਜਾਂਦੀ ਹੈ ਜੀ।
ਅੱਛਾ, ਇਹ ਵੀ ਠੀਕ ਹੋ ਗਿਆ। ਤੇ ਕਦੇ ਇੰਜ ਹੋਇਆ ਕਿ ਤੁਹਾਨੂੰ ਉੱਧਰੋਂ ਪਿਸ਼ਾਬ ਦਾ ਪ੍ਰੈਸ਼ਰ ਪਿਆ ਹੋਵੇ ਤੇ ਤੁਹਾਡੇ ਪਜਾਮੇ ਜਾਂ ਕੱਛੇ ਦਾ ਨਾਲਾ ਪੀਚ ਗਿਆ ਹੋਵੇ?
ਹਾਂਜੀ, ਬਿਲਕੁਲ, ਕਈ ਵਾਰੀ ਹੋ ਜਾਂਦਾ, ਬਹੁਤ ਵਾਰੀ ਹੋਇਆ। ਕਈ ਵਾਰੀ ਕਾਹਲੀ ਕਾਹਲੀ ਦੇ ਵਿੱਚ ਨਾਲੇ ਦੀ ਗੰਢ ਪੀਚ ਜਾਂਦੀ ਹੈ।
ਅੱਛਾ, ਚਲੋ ਇਹ ਵੀ ਬਹੁਤ ਠੀਕ ਹੋ ਗਿਆ। ਤੇ ਮੈਨੂੰ ਤੁਸੀਂ ਐਂ ਦੱਸੋ, ਨਿੱਕੇ ਹੁੰਦਿਆਂ ਜਾਂ ਹੁਣ ਵਰਮਾ ਚਲਾਇਆ ਕਦੇ?
ਵਰਮਾ ਕੀ ਮਤਲਬ?
ਵਰਮਾ ਨਹੀਂ ਸਮਝੇ?
ਨਹੀਂ।
ਭਾਜੀ, ਨਾਸਾਂ ਚ ਉਂਗਲ।
ਯਾਰ, ਇਹ ਕਿਹੋ ਜਿਹਾ ਸਵਾਲ ਹੈ?
ਗਿੱਲ ਸਾਹਿਬ, ਅਸਲ ਦੇ ਵਿੱਚ ਇਹੋ ਜਿਹੇ ਸਵਾਲ ਹੀ ਜਿਹੜੇ ਪੋਡਕਾਸਟ ਦੇ ਵਿੱਚ ਨਾ ਪੁੱਠੇ ਸਿੱਧੇ, ਉਹੀ ਟ੍ਰੈਂਡਿੰਗ 'ਚ ਜਾਂਦੇ ਆ। ਤੇ ਮਸਲਾ ਤੇ ਸਾਰਾ ਟ੍ਰੈਂਡਿੰਗ 'ਚ ਹੈ, ਬਸ ਤੁਸੀਂ ਸਾਰਾ ਹਾਂ ਨਾ ਦੱਸੋ।
ਹਾਂ ਹਾਂ, ਬਸ ਟ੍ਰੈਂਡਿੰਗ ਚ ਆਉਣਾ ਚਾਹੀਦਾ ਆਪਣਾ ਪੋਡਕਾਸਟ।
ਭਾਜੀ, ਬਸ ਤੁਹਾਡਾ ਆਹੀ ਕੌਨਫੀਡੈਂਸ ਚਾਹੀਦਾ। ਹਾਂਜੀ ਹਾਂਜੀ, ਆਹੀ ਕੌਨਫੀਡੈਂਸ ਚਾਹੀਦਾ ਤੁਹਾਡਾ। ਠੀਕ ਹੈ ਜੀ, ਆਪਾਂ ਰੀਲ ਹੀ ਏਦਾਂ ਦੀ ਬਣਾਉਣੀ ਹੈ, ਠੀਕ ਹੈ, ਉੱਤੇ ਟੈਗ ਲਾਈਨ ਏਦਾਂ ਬਣਾ ਦੇਣੀ ਹੈ ਕਿ ਗਿੱਲ ਸਾਹਿਬ ਨੇ ਚਲਾਇਆ ਵਰਮਾ।
ਉਹ ਮੈਂ ਕਿਹਾ ਜੇ ਨਹੀਂ ਵੀ ਚਲਾਇਆ ਤਾਂ ਚੱਲਦੇ ਪੋਡਕਾਸਟ ਚਲਾ ਦਿਆਂਗੇ ਵਰਮਾ।
ਨਹੀਂ ਨਹੀਂ ਨਹੀਂ, ਇੰਨੇ ਐਕਸਾਈਟਡ ਨਾ ਹੋ। ਤੁਸੀਂ ਮੈਨੂੰ ਐਂ ਦੱਸੋ ਕਿ ਨਿੱਕੇ ਹੁੰਦਿਆਂ ਜਾਂ ਹੁਣ ਕਦੇ ਕਿਸੇ ਦਾ ਕੱਛਾ, ਬਨੈਣ ਜਾਂ ਜੁਰਾਬਾਂ ਪਾਈਆਂ ਕਦੇ?
ਹਾਂਜੀ ਹਾਂ, ਨਿੱਕੇ ਹੁੰਦਿਆਂ ਤਾਂ ਅਕਸਰ ਪਾ ਹੀ ਲੈਂਦੇ ਸੀ, ਤੇ ਜੇ ਹੁਣ ਕਹੋ ਤੇ ਚੱਲਦੇ ਪੋਡਕਾਸਟ ਪਾ ਕੇ ਦਿਖਾਵਾਂ?
ਨਹੀਂ ਨਹੀਂ ਗਿੱਲ ਸਾਹਿਬ, ਤੁਸੀਂ ਨਾ ਅਸਲ ਦੇ ਵਿੱਚ ਜ਼ਿਆਦਾ ਐਕਸਾਈਟਡ ਹੋ ਜਾਂਦੇ ਆ। ਤੁਸੀਂ ਸਿਰਫ ਮੇਰੇ ਸਵਾਲਾਂ ਦੇ ਜਵਾਬ ਦਿਓ, ਹਾਂ ਜਾਂ ਨਾ।
ਨਹੀਂ ਜੀ ਸਿੰਡਲ ਸਾਹਿਬ, ਬੜੀ ਸੇਵਾ ਕੀਤੀ ਸੱਭਿਆਚਾਰ ਦੀ ਆਪਾਂ। YouTube ਤੇ ਵੀਡੀਓ ਨੂੰ ਕਦੇ ਤਿੰਨ ਵਿਊ, Facebook ਤੇ ਕਦੇ ਇੱਕ ਕਮੈਂਟ, ਕਦੇ ਦੋ ਕਮੈਂਟ, ਕਦੇ ਦੋ ਲਾਈਕ। ਮੈਂ ਕਹਿੰਦਾ ਸ਼ਰਮ ਆਉਂਦੀ ਆ ਖੋਲ੍ਹਣ ਲੱਗਿਆਂ। ਬਸ ਸਿੰਡਲ ਸਾਹਿਬ, ਚੱਲਣਾ ਚਾਹੀਦਾ। ਪੁੱਛੋ ਤੁਸੀਂ ਪੁੱਠੇ ਸਿੱਧੇ ਸਵਾਲ।
ਨਹੀਂ ਨਹੀਂ ਗਿੱਲ ਸਾਹਿਬ, ਤੁਸੀਂ ਨਾ ਹੌਸਲੇ ਦੀ ਬਾਂਹ ਫੜੋ। ਅਸਲ ਦੇ ਵਿੱਚ ਜਿਹੜੇ ਪੁੱਠੇ ਸਿੱਧੇ ਸਵਾਲਾਂ ਦੇ ਅਸੀਂ ਜ਼ਿਆਦੇ ਪੈਸੇ ਲੈਂਦੇ ਹਾਂ, ਠੀਕ ਹੈ ਜੀ। ਬਾਕੀ ਜੇ ਤੁਸੀਂ ਪੈਸੇ ਥੋੜ੍ਹੇ ਜਿਹੇ ਵੱਧ ਭਰ ਦਿਓਗੇ ਤੇ ਫਿਰ ਅਗਲੇ ਪੋਡਕਾਸਟ ਦੇ ਵਿੱਚ ਤੁਹਾਨੂੰ ਅਸੀਂ ਤੁਤਲਾ ਜਾਂ ਕਮਲਾ ਵੀ ਬਣਾ ਸਕਦੇ ਹਾਂ, ਠੀਕ ਹੈ। ਉਹ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੇ ਤੁਤਲੇ ਕਮਲੇ ਉਹ ਜ਼ਿਆਦਾ ਹਿੱਟ ਹੁੰਦੇ।
ਉਹ ਕੋਈ ਨਹੀਂ, ਕੋਈ ਨਹੀਂ, ਮੈਂ ਕਹਿੰਦਾ ਤੁਤਲਾ ਤਾਂ ਕੀ, ਮੈਂ ਭੈਂਗਾ, ਲੂਲਾ, ਲੰਗੜਾ, ਜੋ ਮਰਜ਼ੀ ਕਹੋਗੇ ਬਣਾ ਦੂੰ, ਬਸ ਫੇਮਸ ਕਰ ਦਿਓ।
ਲਓ ਜੀ ਗਿੱਲ ਸਾਹਿਬ, ਫਿਰ ਤੁਸੀਂ ਨਾ, ਮੈਨੂੰ ਲੱਗਦਾ ਤੁਹਾਡੀ ਪੇਮੈਂਟ ਦਾ ਮੁੱਲ ਮੋੜਨ ਦਾ ਟਾਈਮ ਆ ਗਿਆ। ਆਪਾਂ ਤੁਹਾਨੂੰ ਲਾਸਟ ਸਵਾਲ ਪੁੱਛਣ ਲੱਗੇ ਹਾਂ।
ਪੁੱਛੋ।
ਤੁਸੀਂ ਮੈਨੂੰ ਐਂ ਦੱਸੋ ਵੀ ਭਰੀ ਮਹਿਫਲ ਦੇ ਵਿੱਚ ਪਟਾਕਾ ਛੱਡਿਆ? ਦਰਸ਼ਕਾਂ ਨੂੰ ਦੱਸੋ।
ਹਾਂ, ਚਲਾਏ ਆਪਾਂ ਨਿੱਕੇ ਹੁੰਦਿਆਂ ਉਹ ਕੁੱਕੜ ਬੰਬ, ਆਲੂ ਬੰਬ।
ਓਹੋ ਗਿੱਲ ਸਾਹਿਬ, ਤੁਸੀਂ ਗਲਤ ਸਮਝ ਗਏ। ਗਿੱਲ ਸਾਹਿਬ, ਤੁਸੀਂ ਜਿਹੜਾ ਪਟਾਕਾ ਸਮਝ ਰਹੇ ਹੋ ਨਹੀਂ, ਅਸਲ ਦੇ ਵਿੱਚ ਮੈਂ ਉਹਦੀ ਗੱਲ ਕਰ ਰਿਹਾ ਜਿਹੜਾ ਆਪਾਂ ਨਿੱਕੇ ਹੁੰਦੇ ਨਹੀਂ ਕਹਿੰਦੇ ਹੁੰਦੇ ਸੀ, ਅੰਬ ਅੰਬ ਅੰਬ, ਕਿਸਨੇ ਮਾਰਿਆ ਮੁਸ਼ਕਿਆ ਸੜਿਆ ਬੰਬ। ਠੀਕ ਹੈ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਭਰੀ ਮਹਿਫਲ ਦੇ ਵਿੱਚ ਤੁਹਾਡਾ ਗੈਸ ਸਿਲੰਡਰ ਲੀਕ ਹੋਇਆ ਕਦੇ?
ਹਾਂਜੀ ਹਾਂਜੀ, ਬਹੁਤ ਵਾਰੀ ਹੋਇਆ। ਓਏ ਆਪਾਂ ਅੱਗੇ ਤੋਂ ਵੀ ਭਰੀ ਮਹਿਫਲ ਦੇ ਵਿੱਚ ਧਿਆਨ ਰੱਖਾਂਗੇ, ਗੈਸ ਲੀਕ ਕਰਨ ਦਾ ਪੂਰਾ ਪੂਰਾ ਧਿਆਨ ਰੱਖਾਂਗੇ ਜੀ।
ਲਾ ਫਿਰ ਤਾਂ ਬਣ ਗਈ ਗਿੱਲ ਸਾਹਿਬ, ਮੈਂ ਕਹਿੰਦਾ ਤੁਸੀਂ, ਮੈਂ ਕਿਹਾ ਬਣ ਗਈ ਹੁਣ ਗੱਲ ਬਸ। ਆਪਾਂ ਨੂੰ ਦਰਸ਼ਕੋ ਟੈਗਲਾਈਨ ਵੀ ਲੱਭ ਗਈ। ਖੈਰ ਤੁਹਾਨੂੰ ਨਹੀਂ ਦੱਸਣਾ ਮੈਂ, ਤੇ ਐਡੀਟਰ ਨੂੰ ਕਹਿ ਕੇ ਨਾ ਮੈਂ ਇਸੇ ਲਾਈਨ ਦੀ ਜਿਹੜੀ ਹੈਗੀ ਆ ਰੀਲ ਕਟਵਾਨਾ ਤੇ ਉਹਨੂੰ ਜਿਹੜਾ ਹੈਗਾ ਆਪਾਂ ਟ੍ਰੈਂਡਿੰਗ, ਤੁਸੀਂ ਮੈਂ ਕਿਹਾ ਜੀ 200% ਹਿੱਟ ਹੋ ਗਏ। ਅੱਜ ਜਦੋਂ ਆਪਣਾ ਪੋਡਕਾਸਟ ਰਿਲੀਜ਼ ਹੋਣਾ, ਤੁਹਾਨੂੰ ਬੱਚਾ ਬੱਚਾ ਕਹੂਗਾ, "ਗੈਸ ਲੀਕ ਵਾਲਾ ਭਾਈ, ਗੈਸ ਲੀਕ ਵਾਲਾ ਭਾਈ ਆਂਦਾ।"
ਗੈਸ ਲੀਕ ਵੀ ਸੁਣ ਕੇ ਮੇਰਾ ਬਣ ਗਿਆ ਪ੍ਰੈਸ਼ਰ।
ਗਿੱਲ ਸਾਹਿਬ, ਮੈਂ ਇਹਦਾ ਬਦਲਾ ਲਾਊਂਗਾ। ਮੈਂ ਤੁਹਾਨੂੰ ਓਨਾ ਚਿਰ ਜਾਣ ਨਹੀਂ ਦੇਣਾ। ਮੈਂ ਪੰਜ ਛੇ ਪਿਆਜ਼ ਖਾ ਕੇ ਨਾ ਅਗਲੇ ਦਾ ਬਦਲਾ ਲਾਊਂਗਾ।